ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਆਏ ਹਾਂ ਜੀ ਪਟਨਾ ਸਾਹਿਬ ਗੁਰਦੁਆਰਾ। ਇੱਥੇ ਆਪਾਂ ਹੋਰ ਵੀ ਬੜੇ ਗੁਰਦੁਆਰੇ, ਉਹ ਵੀ ਤੁਹਾਨੂੰ ਘੁਮਾਵਾਂਗੇ। ਤੇ ਇਹ ਇਹ ਗੁਰਦੁਆਰੇ ਦਾ ਨਾਂ ਹੈਗਾ ਜੀ ਪਟਨਾ ਸਾਹਿਬ 'ਚ ਸ਼੍ਰੀ ਹਰਿਮੰਦਰ ਸਾਹਿਬ। ਤੇ ਇੱਧਰ ਸਾਹਿਬ ਟੋਪੀ ਖੋਲ੍ਹਣ ਡਿਆ ਵਾ, ਆਂਦਾ ਮੈਂ ਟੋਪੀ ਨਹੀਂ ਪਾਉਣੀ। ਤੇ ਇੱਥੇ ਹੋਰ ਵੀ ਬੜੇ ਜ਼ਿਆਦਾ ਗੁਰਦੁਆਰੇ ਆ, ਉਹ ਵੀ ਤੁਹਾਨੂੰ ਸਾਰੇ ਦਿਖਾਵਾਂਗੇ। ਇੱਥੇ ਟੋਟਲ ਹੈਗੇ ਆ ਜੀ ਸੱਤ ਗੁਰਦੁਆਰੇ। ਤੇ ਆਹ ਗੁਰਦੁਆਰੇ ਦਾ ਨਾਂ ਆਪਾਂ ਦੱਸ ਦਿੱਤਾ ਵਾ ਸ਼੍ਰੀ ਹਰਿਮੰਦਰ ਸਾਹਿਬ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ, ਦਰਸ਼ਨ ਮੇਲੇ ਕਰਦੇ ਹਾਂ। ਤੇ ਆਪਾਂ ਹੁਣ ਅੰਦਰ ਆ ਗਏ ਹਾਂ।
ਆ ਵੇਖੋ ਜੀ ਵਿਊ ਅੰਦਰ ਦਾ,
ਤੇ ਆਹ ਵੇਖੋ ਜੀ ਕਿੱਡੀਆਂ ਸੋਹਣੀਆਂ ਲਾਈਟਿੰਗ ਕੀਤੀ ਆ, ਕਿਉਂਕਿ ਹੁਣ ਬਾਬਾ ਜੀ ਦਾ ਜਨਮ ਦਿਨ ਜਨਮ ਦਿਨ ਆਉਣ ਵਾਲਾ ਵਾ ਤੇ ਪੰਜ ਜਨਵਰੀ ਨੂੰ, ਤੁਹਾਨੂੰ ਪਤਾ ਹੋਊਗਾ। ਤੇ ਆਪਾਂ ਇਸ ਕਰਕੇ ਇੱਥੇ ਲਾਈਟਿੰਗ ਚੱਲਣ ਡਈ ਆ।
ਕਿੱਡਾ ਵਧੀਆ ਵਿਊ ਹੋਣ ਡਿਆ ਜੀ।
ਤੇ ਜਿੱਦਣ ਆਪਾਂ ਹੁਣ ਜਾਣਾ, ਅੱਜ ਤੇ ਆਪਾਂ ਆਏ ਆ, ਜਿੱਦਣ ਆਪਾਂ ਜਾਵਾਂਗੇ ਉੱਦਣ ਹੋਰ ਵੀ ਸ਼ਾਇਦ ਲਾਈਟਿੰਗ ਹੋ ਜਾਊਗੀ।
ਜਾਂਦੇ ਆ ਐਵੇਂ।
ਤੇ ਬਾਕੀ ਆ ਜਿਹੜੀਆਂ ਲਾਈਟਾਂ ਪੱਕੀਆਂ ਵੀ ਲੱਗੀਆਂ ਹੋਈਆਂ ਥੋੜ੍ਹੀਆਂ ਚ।
ਸਾਹਬ ਉਹ ਚਲ ਗਿਆ।
ਉੱਥੇ ਦਾ ਇਹ ਫਾਇਦਾ ਵਾ, ਉੱਥੇ ਨਹੀਂ ਵੀ ਨਾ ਰੂਮ ਮਿਲਦਾ ਤੁਹਾਨੂੰ, ਥੱਲੇ ਦਾ ਫਲੋਰ ਤੇ ਪਏ ਰਹੋ ਤੇ ਬਾਥਰੂਮ ਵੱਡੇ ਲੇਡੀਜ਼ ਦੇ ਔਰ ਜੈਂਟਸ ਦੇ ਬਣੇ, ਗੀਜ਼ਰ ਗੂਜ਼ਰ ਲੱਗੇ ਉਹਨਾਂ ਦੇ ਅੰਦਰ, ਠੀਕ ਹੈ।
ਹੂੰ ਹੂੰ ਆਹ ਵੇਖੋ ਜੀ ਕਿੰਨਾ ਕਬੂਤਰ ਬੈਠਾ ਆ ਇੱਧਰ। ਆਹ ਵੇਖੋ, ਤੇ ਇੱਧਰ ਵੀ ਹੈਗੇ ਆ ਬਹੁਤ ਜ਼ਿਆਦਾ ਕਬੂਤਰ ਆ। ਤੇ ਹੁਣ ਆਪਾਂ ਕੱਲ ਨੂੰ ਵਲੋਗ ਬਣਾਵਾਂਗੇ। ਅੱਜ ਤੇ ਆਪਾਂ ਨੂੰ ਹੁੰਦਾ ਹਨੇਰਾ ਹੋ ਗਿਆ, ਤੇ ਆਪਾਂ ਕੱਲ ਨੂੰ ਫਿਰ ਵਲੋਗ ਬਣਾਵਾਂਗੇ। ਕੱਲ ਨੂੰ ਵੀ ਆਪਾਂ ਆਹ ਵੇਖੋ ਗਮਲੇ ਵੀ ਕਿੰਨੇ ਸੋਹਣੇ ਸੋਹਣੇ ਲਾਏ, ਕਿੰਨੇ ਜ਼ਿਆਦਾ ਗਮਲੇ ਆ। ਤੇ ਉੱਤੇ ਵੀ ਸਾਰੇ ਲਾਏ ਆ। ਤੇ ਅਗਲੇ ਬੰਨੇ ਲਾਈਟਿੰਗ ਵੀ ਕੀਤੀ, ਉਹ ਵੀ ਵਿਖਾਉਂਦੇ ਆ ਹੁਣ ਤੁਹਾਨੂੰ।
ਤੇ ਆਹ ਹੈਗੀ ਆ ਜੀ ਅਗਲੇ ਦਿਨ ਦੀ ਵੀਡੀਓ, ਇਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਪੂਰੀ ਵੀਡੀਓ।
ਆ ਹੁਣ ਆਪਾਂ ਗੁਰਦੁਆਰੇ ਦੇ ਅੰਦਰ ਆ ਗਏ ਆ ਜੀ, ਤੇ ਹੁਣ ਆਪਾਂ ਤੁਹਾਨੂੰ ਆ ਹੁਣ ਦੇਣਾ ਵਾ, ਹੁਣ ਤੁਹਾਨੂੰ ਆਪਾਂ ਪੂਰੀ ਮਤਲਬ ਕਿ ਦਿਖਾਵਾਂਗੇ ਕੀ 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 ਹੈ ਗੁਰਦੁਆਰੇ ਦੇ ਵਿੱਚ ਵਿੱਚ ਤੇ ਸਾਰਾ ਕੁਝ ਵਿਖਾਵਾਂਗੇ। ਤੇ ਹੁਣ ਆਪਾਂ ਪਹਿਲਾਂ ਅੰਦਰ ਚੱਲਦੇ ਹਾਂ ਗੁਰਦੁਆਰੇ ਦੇ। ਤੇ ਮੈਂ ਅੱਜ ਬੰਨਿਆ ਸੀ ਜੀ ਪਰਨਾ, ਤੇ ਆ ਮੈਂ ਵੋਇਸ ਰਿਕਾਰਡਿੰਗ ਲਾਈ ਆ ਤੇ ਮੈਂ ਨਹੀਂ ਮਤਲਬ ਕਿ ਆਪਾਂ ਥੋੜ੍ਹੇ ਤੇ ਦੇਰ ਬਾਹਰ ਬੋਲਿਆ ਵਾ। ਤੇ ਹੁਣ ਆਪਾਂ ਜਾਣ ਡੇ ਆ। ਇੱਥੇ ਜ਼ਿਆਦਾਤਰ ਗੁਰਦੁਆਰਿਆਂ 'ਚ ਵੀਡੀਓ ਬਣਾਉਣ ਦਾ ਆਰਡਰ ਨਹੀਂ ਹੈਗਾ, ਇਸੇ ਕਰਕੇ ਮੈਂ ਫਿਰ ਹੌਲੀ ਹੌਲੀ ਵੀਡੀਓ ਬਣਾਈ ਗਿਆ ਤੇ ਬਾਅਦ 'ਚ ਹੁਣ ਘਰੇ ਆਣ ਕੇ ਵੋਇਸ ਰਿਕਾਰਡਿੰਗ ਲਾ ਲਈ ਆ। ਹਾਂਜੀ, ਤੇ ਹੁਣ ਆਪਾਂ ਚੱਲਦੇ, ਸਾਹਿਬ ਵੀ ਅੱਗੇ ਅੱਗੇ ਜਾਣ ਡਿਆ ਵਾ। ਤੇ ਇੱਥੇ ਬੜੇ ਸਾਰੇ ਕਬੂਤਰ ਆ ਵੇਖੋ। ਤੇ ਹੁਣ ਸਾਹਿਬ ਕਿਉਂਕਿ ਸਾਹਿਬ ਕਬੂਤਰਾਂ ਨਾਲ ਬਹੁਤ ਕਰਦਾ ਵਾ, ਇਹਨੂੰ ਕਬੂਤਰਾਂ ਨਾਲ ਬਹੁਤ ਪਿਆਰ ਵਾ। ਜਦੋਂ ਜਦੋਂ ਬਾਜ਼ਾਰ 'ਤੇ ਜਾਈਦਾ ਆਂਦੇ ਕਬੂਤਰ ਲੈ ਕੇ ਆਉਣੇ, ਕਬੂਤਰ ਲੈ ਕੇ ਆਉਣੇ। ਮੈਂ ਪਹਿਲੇ ਵਲੋਗ 'ਚ ਵੀ ਦਿਖਾਇਆ ਵੀ ਆਪਾਂ ਚਿੜੀਆਂ ਲੈ ਕੇ ਆਏ ਸੀ ਤੇ ਉਹ ਹੁਣ ਆਪਣੀਆਂ ਉੱਡ ਗਈਆਂ ਵਾ।
ਆ ਵੇਖੋ ਆ ਭੱਜਿਆ ਜਾਣ ਡਿਆ, ਭੱਜਿਆ ਜਾਣ।
ਤੇ ਹੁਣ ਇਹ ਆਹ ਵੇਖੋ ਭੱਜਣ ਡਿਆ ਵਾ ਤੇ ਹੁਣ ਕਹਿੰਦਾ ਮੈਂ ਕਬੂਤਰ ਉਡਾਉਣੇ ਆ। ਆਹ ਵੇਖੋ ਚੱਲ ਗਿਆ ਹੁਣ ਕਬੂਤਰਾਂ ਦੇ ਮਤਲਬ ਕਿ ਉਹ ਪ੍ਰਸ਼ਾਦ ਜਿੱਥੇ ਖਾਣ ਡੇ ਉੱਥੇ ਚੱਲ ਗਿਆ ਵਾ।
ਫੜ ਲਾ, ਫੜ ਲਾ।
ਹੁਣ ਕਬੂਤਰ ਉਡਾਈ ਜਾਂਦਾ ਵਾ, ਉਹਨਾਂ ਪਿੱਛੇ ਭੱਜੀ ਜਾਂਦਾ ਵਾ ਤੇ ਕਬੂਤਰ ਫੜ ਵੀ ਲੈਂਦਾ ਕਈ ਕਈ ਵਾਰੀ, ਭੱਜਿਆ ਭੱਜਿਆ ਜਾਂਦਾ। ਤੇ ਕਈ ਲੋਕ ਇਹਦੀ ਵੀਡੀਓ ਵੀ ਬਣਾਉਣ ਡੇ, ਹੋਰ ਵੀ ਲੋਕ ਇੱਥੇ ਬੈਠੇ ਖਲੋਤੇ। ਤੇ ਆਹ ਵੇਖੋ ਇਹ ਉਡਾਉਣ ਡਿਆ ਪੂਰੇ ਕਬੂਤਰ।
ਇੱਧਰ ਬਹਿ ਜਾਂਦੇ।
ਇੱਧਰ ਵੀ ਜਿਹੜੇ ਉੱਡੀ ਜਾਂਦੇ ਆ ਸਾਰੇ ਇੱਥੇ ਵਹੀ ਜਾਂਦੇ ਆ। ਇੱਥੇ ਬਾਬਿਆਂ ਨੇ ਉੱਤੇ ਮਤਲਬ ਜਿਹੜੀ ਸਲੈਬ ਬਣੀ ਉਹਦੇ ਉੱਤੇ ਲਿਫਾਫੇ ਰੱਖੇ ਆ, ਕਿਉਂਕਿ ਇਹ ਉੱਥੇ ਬਿੱਠ ਮਾਰ ਦਿੰਦੇ ਆ ਕਈ ਵਾਰੀ, ਉੱਥੇ ਫਿਰ ਦਾਗ ਪੈ ਜਾਂਦੇ, ਇਸ ਕਰਕੇ ਉੱਤੇ ਉਹ ਲਿਫਾਫੇ ਲਿਫਾਫੇ ਰੱਖ ਦਿੰਦੇ ਆ।
ਸਾਰੇ ਉੱਠ।
ਇਹ ਵੀ ਹੁਣ ਪੂਰਾ ਉਡਾਉਣ ਡਿਆ ਵਾ।
ਇੱਧਰ ਆ ਜਾਓ,
ਤੇ ਮੈਂ ਤੇ ਇਹ ਤੋਂ ਪਹਿਲਾਂ ਆਇਆ ਨਹੀਂ ਪਟਨਾ ਸਾਹਿਬ, ਮੈਂ ਇੱਕ ਹੀ ਵਾਰੀ ਗਿਆ, ਮੇਰੇ ਪਾਪਾ ਬਹੁਤ ਵਾਰੀ ਆਏ ਇੱਥੇ ਪਟਨਾ ਸਾਹਿਬ।
ਇੱਧਰ ਆ ਜਾ। ਉਹ ਫਾਦ ਖਾਣ ਡੇ, ਫਾਦ, ਭੱਜ ਭੱਜ।
ਆਹ ਵੇਖੋ ਹੁਣ ਭੱਜਿਆ ਜਾਂਦਾ ਵਾ।
ਉਹ ਵੇ ਪਾਪਾ ਕਿੱਥੇ ਭੱਜ ਗਏ ਉਹ ਵੇ। ਫੜ ਲਾ ਪਾਪਾ ਨੂੰ, ਫੜ ਲਾ, ਜਾ ਫੜ ਲਾ, ਫੜ ਲਾ।
ਤੇ ਆਹ ਇੱਥੋਂ ਦਾ ਸਾਰਾ ਇਤਿਹਾਸ ਵਾ ਜੋ ਜੋ ਹੋਇਆ ਸੀ ਤੇ ਜਿਹਦਾ ਕਰਕੇ ਗੁਰਦੁਆਰਾ ਬਣਿਆ ਇੱਥੇ। ਇੱਥੇ ਤੁਹਾਨੂੰ ਪਤਾ ਬਾਬਾ ਜੀ ਦਾ ਜਨਮ ਵੀ ਹੋਇਆ ਸੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ, ਤੇ ਉਹਦਾ ਇੱਥੇ ਇਤਿਹਾਸ ਵੀ ਲਿਖਿਆ ਹੋਇਆ ਪੂਰਾ।
ਖਿਚੜੀ ਤਿਆਰ ਕੀਤੀ
ਤੇ ਮੈਂ ਤੁਹਾਨੂੰ ਵੀਡੀਓ ਸ਼ੇਅਰ ਕੀਤੀ ਆ ਖਾਸ ਕਰਕੇ ਇਹ ਵਾਲੀ।
ਇੱਥੋਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਪੰਜਾਬ ਨੂੰ ਜਾਣ ਲੱਗੇ ਸੀ ਨਾ, ਇਹ ਜਦੋਂ ਇੱਥੋਂ ਮਤਲਬ ਪਟਨਾ ਸਾਹਿਬ ਤੋਂ ਦਰਸ਼ਨ ਕੀਤੇ, ਜਦੋਂ ਉਹਨਾਂ ਨੇ ਪੰਜਾਬ ਨੂੰ
ਹਾਂ।
ਸਭ ਤੋਂ ਪਹਿਲੀ ਰਾਤ ਇੱਥੇ ਰੁਕੇ ਸਾਂ। ਇੱਥੇ ਇੱਕ ਮਾਈ ਨੇ ਖਿਚੜੀ ਬਣਾ ਕੇ ਖਵਾਈ। ਬੰਦੇ ਨੂੰ ਇੱਥੇ ਫੂਕ ਦੇ ਖਿੱਚ ਕੇ ਪਰਾਂ ਥੱਲੇ ਕਰ ਦਿੰਦੇ ਮੁੜ ਕੇ।
ਤੇ ਆਹ ਹੈਗੀ ਆ ਜੀ ਗੰਗਾ ਨਦੀ, ਤੇ
ਸ਼ਾਂਤੀ ਵਗ ਰਹੀ ਵੈਸੇ।
ਹਾਂ ਹਾਂ
ਇਹਦੇ ਵਿੱਚ ਆਪਾਂ ਇੱਥੇ ਇੱਕ ਸ਼ਿਪ ਵੀ ਹੈਗੀ ਸੀ ਖੜੀ, ਤੇ ਉਹਦੀ ਆਪਾਂ ਵੀਡੀਓ ਸ਼ੇਅਰ ਕੀਤੀ ਆ।
ਹੈ ਗੰਗਾ ਹੀ ਆ ਨਾ ਇਹ
ਆਹ
ਹੂੰ।
ਕਿ ਜਮਨਾ ਵਾ?
ਵੇਖੋ ਜੀ ਕਿੱਡੀ ਵਧੀਆ, ਮਤਲਬ ਕਿ ਪੂਰਾ ਸਾਫ਼ ਪਾਣੀ ਹੈ ਗੰਗਾ 'ਚ।
ਗੰਗਾ।
ਤੇ ਹੁਣ ਤੁਹਾਨੂੰ ਵੀ ਪੂਰੀ ਵੀਡੀਓ ਸ਼ੇਅਰ ਕਰਾਂਗੇ। ਤੇ ਅੱਜ ਹੁਣ ਆਪਾਂ ਤੁਹਾਨੂੰ ਸ਼ਿਪ ਦੀ ਵੀਡੀਓ ਦਿਖਾਉਂਦੇ ਆ।
ਗੰਗਾ ਜੀ ਆ ਆ ਵੀ ਆ ਰਹੀ।
ਆਹ ਵੇਖੋ ਜੀ ਖਲੋਤੀ ਕਿਨਾਰੇ ਤੇ।
ਯਾਰ ਕਿੱਡੀ ਵਧੀਆ ਜਹਾਜ਼ ਸਮੁੰਦਰ
ਤੂੰ ਵੇਖਣ ਨਹੀਂ ਡਿਆ ਉਹਦਾ?
ਮੈਂ ਵੇਖਿਆ ਵਾ। ਆਏ ਸਮੁੰਦਰੀ ਜਹਾਜ਼।
ਇਹ ਜਿੰਨਾ ਉੱਪਰ ਓਨਾ ਥੱਲੇ ਵੀ ਹੋਣਾ।
ਤੇ ਸਾਹਿਬ ਕਹਿਣ ਡਿਆ ਵੀ ਪਾਣੀ 'ਚ ਝੂਟੇ ਲੈਣੇ ਉੱਤੇ ਚੜ੍ਹ ਕੇ, ਤੇ
ਨਹੀਂ, ਇਹ ਇੰਨਾ ਜ਼ਿਆਦਾ ਨਹੀਂ ਹੈਗਾ ਫਿਰ।
ਹੂੰ।
ਅਸੀਂ ਕਿਹਾ ਵੀ ਝੂਟੇ ਹੁਣ ਨਹੀਂ ਲੈਣੇ, ਹੁਣ ਆਪਾਂ ਗੁਰਦੁਆਰੇ ਘੁੰਮਣੇ ਪਹਿਲਾਂ,
ਥੋੜਾ ਜਿਹਾ।
ਇਹ ਮਲਕੀਤ ਇੱਥੇ ਇੱਥੇ ਲੋਕਲ ਲੋਕਲ ਚੱਲਦਾ ਕਿ ਸਾਈਡ ਤੋਂ?
ਤੇ ਫਿਰ ਜੇ ਟਾਈਮ ਥੋੜ੍ਹਾ ਬਹੁਤ ਬਚੂਗਾ ਫਿਰ ਆਪਾਂ ਆਵਾਂਗੇ ਇੱਥੇ ਘੁੰਮਣ।
ਇਹ ਤਾਂ ਏਦਾਂ ਹੋਣਾ ਵਾ, ਇਹ ਤੇ ਕੋਈ ਲਿਖਿਆ ਨਹੀਂ ਨਾ ਪੜਿਆ ਜਾਂਦਾ ਕੀ ਆ, ਉਹ ਹਿੰਦੀ ਚ ਪੜ੍ਹ ਕੀ ਲਿਖਿਆ ਵਾ।
ਭਾਰਤੀਏ ਗਾੜੀ ਨਹੀਂ ਪੜਿਆ ਜਾਂਦਾ।
ਪਤਾ ਨਹੀਂ ਨਾ ਕਾਹਦੇ ਵਾਸਤੇ ਬਣਿਆ ਇਹ। ਇਹ ਮੈਨੂੰ ਲੱਗਦਾ ਸੈਟਲਾਈਟ ਆ ਹਾਂ। ਇਹ ਹੋਣੀ ਨਾ ਸੈਟਲਾਈਟ, ਕਿੰਨੀ ਕੋਈ ਲੰਘਦਾ ਲੰਘਦਾ ਨਹੀਂ, ਸੈਟਲਾਈਟ ਲੱਗੀਆਂ ਉੱਤੇ ਉਹਦੇ।
ਆਹ ਗੁਰਦੁਆਰੇ 'ਚ ਬਿਲਕੁਲ ਵੀ ਵੀਡੀਓ ਬਣਾਉਣ ਨਹੀਂ ਦਿੰਦੇ, ਮੈਂ ਇੰਨੀ ਕੁ ਵੀਡੀਓ ਬਣਾਈ ਆ। ਤੇ ਗੁਰਦੁਆਰੇ ਦਾ ਨਾਂ ਹੈਗਾ ਜੀ ਗਊ ਘਾਟ, ਇਹ ਗੁਰਦੁਆਰੇ ਦਾ ਨਾਂ, ਇਹ ਵੀ ਪਟਨਾ ਸਾਹਿਬ।
ਪਹਿਲਾਂ ਮੈਨੂੰ ਦੱਸ ਸ਼ੀਸ਼ੂ ਆਇਆ ਹੈਂ?
ਤੇ ਆਹ ਇੱਕ ਹੋਰ ਗੁਰਦੁਆਰਾ ਵਾ, ਇਹਦਾ ਨਾਂ ਹੈਗਾ ਜੀ ਗੁਰੂ ਕਾ ਬਾਗ ਗੁਰਦੁਆਰੇ ਦਾ ਨਾਂ।
ਸ਼ੀਸ਼ੂ ਦੀ ਆਪਾਂ ਵੇਖ ਕੇ ਤੈਨੂੰ ਮੱਥਾ ਟੇਕ ਕੇ ਗੁਰੂ ਘਰ ਤੇ ਮੇਰੀ ਗੱਲ ਸੁਣ, ਉਹ ਸਰੋਵਰ ਬਾਬੇ ਦਾ ਆਇਆ ਤੈਨੂੰ ਵਿਖਾਉਣਾ।
ਤੇ ਇੱਥੇ ਚਾਹ ਪਕੌੜਿਆਂ ਦਾ ਲੰਗਰ ਚੱਲਦਾ ਰਹਿੰਦਾ ਚੌਵੀ ਘੰਟੇ, ਪਰ ਹੁਣ ਇਕੱਲੀ ਇੱਥੇ ਚਾਹ ਹੀ ਆ। ਤੇ ਹੁਣ ਆਪਾਂ ਚੱਲਦੇ ਹਾਂ, ਮੱਥਾ ਟੇਕਦੇ ਅੰਦਰ ਜਾ ਕੇ। ਆਪਾਂ ਹੁਣ ਅੰਦਰ ਆ ਗਏ ਆ ਤੇ ਇੱਧਰ ਸਾਹਿਬ ਬਹਿ ਗਏ ਚਾਹ ਪੀਣ ਵਾਸਤੇ।
ਅਰੇ ਤਾਂ।
ਅੱਜ ਦੇ ਦਿਨ ਦੀ ਵੀ ਰਾਤ ਹੋ ਗਈ ਸੀ ਤੇ ਆਪਾਂ ਫੇਰ ਇੱਥੇ ਸ਼੍ਰੀ ਹਰਿਮੰਦਰ ਸਾਹਿਬ ਆ ਗਏ ਸੀ। ਇੱਥੇ ਆਪਾਂ ਨੇ ਵੀ ਕਮਰਾ ਲਿਆ ਵਾ ਰਹਿਣ ਨੂੰ। ਤੇ ਹੁਣ ਆਪਾਂ ਚੱਲੇ ਹਾਂ, ਮਤਲਬ ਕਿ ਸਵੇਰੇ ਸਵੇਰੇ ਜਾਵਾਂਗੇ। ਤੇ ਆਹ ਇੱਕ ਹੋਰ ਗੁਰਦੁਆਰਾ ਹੈ ਜੀ, ਇਹਦਾ ਨਾਂ ਹੈਗਾ ਜੀ ਬਾਲ ਲੀਲਾ। ਤੇ ਇਹਦਾ ਵੀ ਆਪਾਂ ਆਹ ਵੇਖੋ ਤੁਹਾਡੇ ਨਾਲ ਇਤਿਹਾਸ ਸ਼ੇਅਰ ਕੀਤਾ ਪੂਰਾ ਬਾਲ ਲੀਲਾ ਗੁਰਦੁਆਰੇ ਦਾ। ਇਹ ਸ਼੍ਰੀ ਹਰਿਮੰਦਰ।